ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਇਹ ਕੀ ਕਰ ਰਹੇ ਹੋ ਤੁਸੀਂ ਇਹ?
ਇਹ ਕਣਕ ਚ ਸਿੱਟੇ ਚੁਗਦੇ ਆ।
ਸਿੱਟੇ ਚੁਗਦੇ ਹੋ?
ਹਾਂ।
ਇਹ ਤੁਹਾਡੀ ਜ਼ਮੀਨ ਹੈ ਇਹ?
ਨਹੀਂ, ਇਹ ਹੈਗੀ ਆ ਜ਼ਿਮੀਂਦਾਰਾਂ ਦੀ ਆ।
ਜ਼ਿਮੀਂਦਾਰਾਂ ਦੀ ਹੈ।
ਹਾਂ।
ਤੁਸੀਂ ਤਾਂ ਮਜ਼ਦੂਰ ਪਰਿਵਾਰ ਚੋਂ ਹੈ?
ਹਾਂ ਹਾਂ।
ਅੱਛਾ, ਇਹ ਕਿੰਨੇ ਕੁ ਸਿੱਟੇ ਚੁਗ ਲਏ ਅੱਜ ਤੁਸੀਂ ਹੁਣ?
ਅਸੀਂ ਹੁਣ ਦੂਜਾ ਸਿੱਟੇ ਸਿੱਟੇ ਚੁੱਕ ਕੇ ਤੇ ਫੇਰ ਅਸੀਂ ਬਣਾਉਨੇ।
ਅੱਛਾ, ਇਹ ਇਹ ਮਤਲਬ ਰੋਜ਼ ਸਿੱਟੇ ਚੁਗਦੇ ਹੋ ਇਸ ਤਰ੍ਹਾਂ?
ਹਾਂ।
ਇਹਦਾ ਸਿੱਟੇ ਚੁਗਣੇ ਬਹੁਤ ਔਖੇ ਹੈ ਨਾ?
ਹੁਣ ਔਖੇ ਤਾਂ ਹੈਗੇ ਭਰਾਵਾ, ਰੋਟੀ ਤਾਂ ਕਰ ਉਹਦੀ ਕਮਾ ਕੇ।
ਹੱਥ ਹੱਥ ਤੁਹਾਡੇ ਮਤਲਬ ਜ਼ਖਮੀ ਹੋ ਜਾਂਦੇ ਨੇ ਸਿੱਟੇ ਚੁਗ ਚੁੱਕ ਕੇ, ਹਨਾ?
ਹਾਂ ਹਾਂ।
ਹਾਂ, ਤੇ ਕੱਲਾ ਕੱਲਾ ਸਿੱਟਾ ਜਿਹੜਾ ਇਹ ਅ, ਅ, ਰਿਆ ਖਿਆ ਹੁੰਦਾ, ਉਹਨੂੰ ਤੁਸੀਂ ਚੁਗ ਲਾਉਂਦੇ ਹੋ?
ਹਾਂ, ਉਹ ਚੁਗਦੇ ਆ।
ਅੱਛਾ, ਚੁੱਕ ਕੇ ਫਿਰ ਇਹਨਾਂ ਨੂੰ ਕ- ਕੁੱਟ ਕੇ ਕੱਢਦੇ ਹੋ ਦਾਣੇ?
ਫੇਰ ਇਹਨੂੰ ਛੱਡ ਕੇ ਸੜ ਦਈਦੇ ਆ।
ਅੱਛਾ।
ਫੇਰ ਮੁੜ ਕੇ ਉਹਦਾ।
ਕਿੰਨੇ ਕੁ ਦਾਣੇ ਇਕੱਠੇ ਕਰ ਲੈਂਦੇ ਹੋ ਇਸ ਤਰ੍ਹਾਂ ਕ- ਰੋਜ਼ ਤੁਸੀਂ?
ਕਿ ਹੋ ਜਾਂਦੇ ਆ ਕਿਤੇ ਦਸ ਕਿਲੋ, ਕਿਤੇ ਹੋ ਜਾਂਦੇ ਕਿਤੇ ਪੰਜ ਕਿਲੋ ਹੋ ਜਾਂਦੇ।
ਕਿਤੇ ਪੰਜ ਕਿਲੋ ਹੈ?
ਹਾਂ।
ਅੱਛਾ, ਪੰਜ ਦਸ ਕਿਲੋ ਦਾਣੇ ਇਸ ਤਰ੍ਹਾਂ ਇਕੱਠੇ ਕਰ ਲੈਂਦੇ ਹੋ?
ਹਾਂ।
ਤੇ ਇਹ ਚ ਰੋਕਦਾ ਨਹੀਂ ਤੁਹਾਨੂੰ ਕੋਈ ਐ ਖੇਤਾਂ ਦੇ ਵਿੱਚ ਐ?
ਨਹੀਂ।
ਜ਼ਿਮੀਂਦਾਰ ਰੋਕਦੇ ਨਹੀਂ?
ਨਹੀਂ।
ਨਹੀਂ ਰੋਕਦੇ ਨਹੀਂ ਹੈਗੇ?
ਨਾ।
ਅੱਛਾ, ਇਹ ਤਾਂ ਜਾਣੀ ਕੰਬਾਈਨ ਨੇ ਪਹਿਲਾਂ ਵੱਢ ਲਿਆ ਤੇ ਆ ਜਿਹੜੇ ਹੁਣ ਸਿੱਟੇ ਰਹਿ ਗਏ ਆ, ਤੁਸੀਂ ਇਹ ਇਕੱਠੇ ਕਰ ਰਹੇ ਹੋ ਇਹ?
ਹਾਂ ਹਾਂ। ਹਾਂ।
ਇਸ ਤਰ੍ਹਾਂ ਹੈ ਨਾ?
ਹਾਂ।
ਹੂੰ।
ਆ ਕਿੱਥੇ ਦੇ ਭਰਾਵਾ ਚੁਗ ਲਈਦੇ ਆ।
ਅੱਛਾ ਅੱਛਾ।
ਹਾਂ।
ਤੇ ਇਸ ਤਰ੍ਹਾਂ ਤੁਸੀਂ ਸਾਰੇ ਸੀਜ਼ਨ ਦੇ ਵਿੱਚ ਫਿਰ ਕਿੰਨੀ ਕੁ ਕਣਕ ਇਕੱਠੀ ਕਰ ਲੈਂਦੇ ਹੋ ਤੁਸੀਂ ਇੱਕ ਜਣਾ?
ਇੱਕ ਜਾਣਾ ਹੋ ਜਾਂਦਾ, ਕਿਤੇ ਤਿੰਨ ਗੱਟੂ ਨਿਕਲਦੇ, ਚਾਰ ਨਿਕਲੇ ਆਉਂਦੇ।
ਤਿੰਨ ਗੱਟੂ ਜਾਣੀ ਵੀਹ ਕੁ ਕਿਲੋ ਹੁੰਦੇ ਹੋਣਗੇ ਇੱਕ ਗੱਟੂ 'ਚ?
ਹਾਂ ਹਾਂ।
ਜੇ ਤਿੰਨ ਗੱਟੂ ਤੋਂ
ਤਿੰਨ ਕਿਲੋ ਤਿੰਨ ਕਿਲੋ ਕਣਕ ਨਿਕਲੇ ਆਉਂਦੀ ਆ।
ਇਹਦੇ ਚੋਂ?
ਹਾਂ।
ਆਹ ਗੱਟੂ ਜਿਹੜਾ ਹੈਗਾ, ਇਹਦੇ ਚੋਂ ਤਿੰਨ ਕਿਲੋ ਕਣਕ ਨਿਕਲੂਗੀ?
ਹਾਂ ਹਾਂ। ਹਾਂ।
ਅੱਛਾ। ਤੇ ਤਿੰਨ ਕਿਲੋ ਨਾਲ ਫਿਰ ਤਿੰਨ ਤਿੰਨ ਕਿਲੋ ਕਰਕੇ ਤੁਸੀਂ ਇਹ ਇਸ ਸੀਜ਼ਨ ਦੇ ਵਿੱਚ ਕਿੰਨੀ ਕੁ ਕਣਕ ਇਕੱਠੀ ਕਰ ਲਓਗੇ ਇੱਕ ਜਣਾ?
ਇਸ ਤਰ੍ਹਾਂ ਹੈ। ਕਰ ਲਈਦੀ ਆ, ਕਿਤੇ ਚਾਰ ਗੱਟੇ ਹੋ ਜਾਂਦੇ।
ਚਾਰ ਗੱਟੇ?
ਹਾਂ।
ਇੱਕ ਗੱਟੇ 'ਚ ਕਿੰਨੀ ਹੁੰਦੀ ਹੈ?
ਤਿੰਨ ਕਿਲੋ।
ਤਿੰਨ ਕਿਲੋ?
ਹਾਂ।
ਜਾਣੀ ਬਾਰਾਂ ਕਿਲੋ ਕਣਕ ਇਕੱਠੀ ਹੋਊ ਸਾਰੀ?
ਹਾਂ, ਸਾਰੀ ਬਾਰਾਂ ਕਿਲੋ।
ਬਸ ਉਹ ਬਾਰਾਂ ਕਿਲੋ ਨਾਲ ਫਿਰ ਆਪਦਾ ਟਾਈਮ ਪਾਸ ਕਰਦੇ ਹੋ?
ਕਰਦੇ ਆ।
ਕੁਛ ਮਾੜਾ ਮੋਟਾ ਡੀਪੂ ਤੋਂ ਮਿਲ ਜਾਂਦਾ ਹੋਣਾ ਹੈ?
ਹਾਂ, ਕੋ ਡੀਪੂ ਤਾਂ ਮਿਲ ਜਾਂਦੀ ਆ। ਹੁਣ ਸਾਰੀ ਡੀਪੂ ਤਾਂ ਕੀਤੀ ਆ, ਪਰਚੀ ਮੁੰਡੇ ਨਾਲ ਅੱਜ ਕਟਾਈ ਆ।
ਹੂੰ। ਅੱਛਾ।
ਤੇ ਦਸ ਕਿਲੋ ਮੇਰੀ, ਦਸ ਕਿਲੋ ਮੇਰੇ ਘਰ ਵਾਲੇ ਦੀ, ਦਸ ਕਿਲੋ ਮੁੰਡੇ ਦੀ।
ਅੱਛਾ।
ਆ।
ਬਸ ਇੰਨਾ ਐ ਗੁਜ਼ਾਰਾ ਚੱਲਦਾ ਹੈ?
ਹਾਂ।
ਤੇ ਤਕਲੀਫਾਂ ਤਾਂ ਬਹੁਤ ਨੇ ਗਰੀਬ ਲੋਕਾਂ ਦੀਆਂ, ਹਨਾ?
ਉਹ ਹੈਗੀਆਂ ਨੇ ਭਾਈ ਹੁਣ।
ਕਿੰਨੀ ਉਮਰ ਹੈ ਬੀਬੀ ਤੁਹਾਡੀ? ਉਮਰ ਕਿੰਨੀ ਹੈ?
ਮੇਰੀ ਸੱਠ ਸਾਲ।
ਸੱਠ ਸਾਲ ਉਮਰ ਹੈ?
ਹਾਂ।
ਸੱਠ ਸਾਲ ਆ, ਹੁਣ ਤੁਸੀਂ ਸਿਖਰ ਦੁਪਹਿਰੇ ਐ ਖੇਤਾਂ ਦੇ ਵਿੱਚ ਕੱਲੀ ਤੁਰ ਫਿਰ ਕੇ ਆ ਸਿੱਟੇ ਚੁਗਦੀਆਂ ਹੈ?
ਹਾਂ। ਚੁਗਦੀਆਂ ਬਸ ਆਹੀ।
ਉਹ ਤਾਂ ਮੈਨੂੰ ਉਹ ਗੀਤ ਯਾਦ ਆਉਂਦਾ ਹੈ, ਸ਼ਾਇਦ ਕਿਹੜੇ ਰਾਈਟਰ ਦਾ ਲਿਖਿਆ ਮੈਨੂੰ ਨਾਂ ਨਹੀਂ ਯਾਦ ਆਉਂਦਾ, ਕਿ ਸੜਕ ਤੇ ਰੋੜੀ ਕੁੱਟ ਰਹੀਆਂ ਮੁਟਿਆਰਾਂ ਨੂੰ ਵੇਖੋ, ਮਹਿਲੀ ਰੰਗ ਮਨਾ ਰਹੀਆਂ ਨਾਰਾਂ ਨੂੰ ਵੇਖੋ। ਇੱਕ ਪਾਸੇ ਉਹ ਸਾਡੀਆਂ ਜਿਹੜੀਆਂ ਅਮੀਰ ਔਰਤਾਂ ਨੇਗੀਆਂ ਅਮੀਰ ਘਰਾਂ ਦੇ ਵਿੱਚ, ਉਹ ਗੀਤ ਦੇ ਵਿੱਚ ਜ਼ਿਕਰ ਹੈ ਕਿ ਉਹ ਮਹਿਲਾਂ ਦੇ ਵਿੱਚ ਰੰਗ ਮਨਾਉਂਦੀਆਂ ਨੇ, ਤੇ ਦੂਜੇ ਪਾਸੇ ਇਹ ਬੀਬੀ ਹੈ ਜਿਹੜੀ ਆਪਣੇ ਸਾਰੇ ਕਹਿੰਦੀ ਹੈ ਕਿ ਚਾਰ ਕਿਲੋ ਮੈਂ ਸ਼ਾ- ਸ਼ਾਮ ਤੱਕ ਇਸ ਤਰ੍ਹਾਂ ਸਿੱਟੇ ਚੁਗ ਚੁੱਕ ਕੇ ਫਿਰ ਉਹਨੂੰ ਕੁੱਟ-ਕੁੱਟ ਕੇ ਦਾਣੇ ਜਿਹੜੇ ਇਸ ਤਰ੍ਹਾਂ ਅਸੀਂ ਬਣਾਉਂਦੇ ਹੈਗੇ।
ਉਹੀ ਤਾਂ। ਹਾਂ ਹਾਂ।
ਇਹ ਗਰੀਬਾਂ ਦੀ ਹਾਲਤ ਹੈ। ਤੇ ਜਦੋਂ ਅਸੀਂ ਅੱਜ ਇਹਦੀ ਗੱਲ ਕਰ ਰਹੇ ਹੈਗੇ ਤੇ ਵੀ ਅ, ਪ੍ਰੋਫੈਸਰ ਮੋਹਨ ਸਿੰਘ ਜਿਹੜੀ ਗੱਲ ਕਹਿੰਦੇ ਨੇ ਕਿ ਦੋ ਧੜਿਆਂ ਵਿੱਚ ਖਲਕਤ, ਇੱਕ ਪਾਸੇ ਇਹ ਲੋਕ ਨੇਗੇ ਆ ਸੱਠ ਸਾਲ ਦੀ ਉਮਰ ਦੇ ਵਿੱਚ ਸਿਖਰ ਦੁਪਹਿਰੇ ਕਣਕ ਦੇ ਵੱਢ ਦੇ ਵਿੱਚ ਆ ਕੇ ਆਪਣੇ ਲੱਕ ਨਾਲ ਇਹ ਬੋਰੀ ਬੰਨ੍ਹ ਕੇ ਬੀਬੀ ਸਿੱਟੇ ਚੁਗ ਰਹੀ ਹੈ। ਤੇ ਪ੍ਰੋਫੈਸਰ ਮੋਹਨ ਸਿੰਘ ਹੋਰਾਂ ਨੇ ਇਹੀ ਗੱਲ ਲਿਖੀ ਹੈ ਕਿ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ ਇੱਕ ਜੋਕਾਂ ਦਾ। ਤਾਂ ਇੱਕ ਪਾਸੇ ਉਹ ਲੋਕ ਨੇ ਜਿਹੜੇ ਲੁੱਟਣ ਵਾਲੇ ਨੇ, ਇੱਕ ਪਾਸੇ ਜਿਹੜੇ ਲੁੱਟੇ ਜਾ ਰਹੇ ਨੇ। ਸਦੀਆਂ ਤੋਂ ਲੈ ਕੇ ਇਹਨਾਂ ਦੀ ਜ਼ਿੰਦਗੀ ਨਹੀਂ ਸੁਧਰੀ ਹੈਗੀ, ਇਹ ਸਦੀਆਂ ਤੋਂ ਲੈ ਕੇ ਇਸੇ ਤਰ੍ਹਾਂ ਹੀ ਗਰੀਬੀ ਰੇਖਾ ਤੋਂ ਹੇਠਾਂ।
ਭਰਾਵਾ ਆ ਝੋਨਾ ਝੋਕਾ ਕਰ ਲਈਦਾ।
ਅੱਛਾ ਜੀ।
ਝੋਲੀ ਬੰਨ ਕੇ ਤੇ ਆਈ ਸਿੱਟੇ ਚੁਗ ਲਈਦੇ ਆ।
ਹਾਂ, ਝੋਨੇ ਵੇਲੇ ਝੋਨੇ ਦੇ ਸਿੱਟੇ ਚੁਗਲੇ।
ਹਾਂ, ਮੁੰਜਰਾ।
ਮੁੰਜਰਾਂ।
ਹਾਂ।
ਤੇ ਹੁਣ ਤੁਸੀਂ ਇਹ ਕਣਕ ਦੇ ਸਿੱਟੇ ਚੁਗਲੇ।
ਹੁਣ ਕਣਕ ਸਿੱਟੇ।
ਬਸ ਐਂ ਟਾਈਮ ਪਾਸ ਕਰਦੇ ਹੋ ਹਨਾ?
ਹਾਂ।
ਆ ਕਦੇ ਮੇਰੇ ਖਿਆਲ 'ਚ ਕੋਈ ਚੱਜ ਦੀ ਰੋਟੀ ਨਹੀਂ ਜੁੜੀ ਹੋਣੀ ਕਦੇ, ਹੈਨਾ?
ਨਾ। ਨਾ।
ਕੋਈ ਚੱਜ ਦਾ ਕੱਪੜਾ ਨਹੀਂ ਕਦੇ ਪਾਉਣ ਨੂੰ।
ਜੇ ਕਿਸੇ ਨੇ ਦੇ ਤੇ ਫੜ ਕੇ ਪਾ ਲਈ।
ਆ ਤੁਹਾਡੀ ਉਮਰ ਤਾਂ ਹੁਣ ਤੁਸੀਂ ਸੱਠ ਸਾਲ ਦੱਸੀ ਹੈ ਵੀ ਅਹ, ਸੱਠ ਸਾਲ ਦੇ ਜਿਹੜਾ ਬੰਦਾ ਹੁੰਦਾ ਉਹਨੂੰ ਬਜ਼ੁਰਗ ਗਿਣਿਆ ਜਾਂਦਾ ਹੈ।
ਹਾਂ ਹਾਂ।
ਉਹ ਚਾਹੀਦਾ ਤਾਂ ਹੈਗਾ ਵੀ ਆਰਾਮ ਨਾਲ ਘਰੇ ਬੈਠੇ ਉਹ ਉਹਨੂੰ ਘਰੇ ਬੈਠੇ ਨੂੰ ਆਰਾਮ ਦੀ ਰੋਟੀ ਮਿਲੇ, ਚੰਗਾ ਕੱਪੜਾ ਮਿਲੇ, ਆਰਾਮ ਨਾਲ ਉਹ ਬੈਠੇ ਛਾਵੇਂ।
ਬੈਠੇ। ਗੱਲ ਤਾਂ
ਤੇ ਸਿਖਰ ਦੁਪਹਿਰੇ ਸਿੱਟੇ ਚੁਗਣੇ ਪੈ ਰਹੇ ਨੇ ਇਸ ਬੀਬੀ ਨੂੰ। ਤਾਂ ਇਹ ਮੈਂ ਨਹੀਂ ਇਹ ਕਹਿੰਦਾ ਹੈਗਾ ਕਿ ਕਿਰਤ ਕਰਨਾ ਕੋਈ ਅ, ਮਾੜੀ ਗੱਲ ਹੈ, ਕਿਰਤ ਕਰਨਾ ਤਾਂ ਬਹੁਤ ਚੰਗੀ ਗੱਲ ਹੈ, ਸਾਡੇ ਗੁਰੂਆਂ ਨੇ ਕਿਰਤ ਨੂੰ ਵਡਿਆਇਆ ਹੈ। ਪਰ ਕਿਰਤ ਕਿਵੇਂ ਹੋਵੇ, ਕਿਸ ਤਰ੍ਹਾਂ ਦੀ ਹੋਵੇ, ਜਿਹੜੀ ਆਰਥਿਕਤਾ ਦੀ ਕਾਣੀ ਬੰਦ ਹੈ।
ਆਪਦੀ ਭਰਾਵਾ ਮਿਹਨਤ ਕਰਕੇ ਆਪਦਾ- ਵੀ ਆਪਦੀ ਮਿਹਨਤ ਕਰਕੇ ਗੁੜੀਆਂ ਦਾ ਕਰੀ ਜਾਂਦੇ।
ਹਾਂਜੀ? ਹਾਂ, ਮਿਹਨਤ ਕਰਕੇ ਬਸ ਆਪਦਾ ਢਿੱਡ ਭਰ ਲਾਣੇ ਹੋ।
ਹਾਂ।
ਔਖੇ ਸੌਖੇ ਹੋ ਕੇ ਹਨਾ।
ਹਾਂ।
ਹਾਂ, ਕੋਈ ਸਵਾਦ ਵਾਲੀ ਜ਼ਿੰਦਗੀ ਤਾਂ ਹੈ ਨਹੀਂ ਗਰੀਬਾਂ ਦੀ।
ਨਾ ਨਾ, ਕੋਈ ਸਵਾਦ ਵਾਲੀ ਹੈ ਨਹੀਂ।
ਹਾਂ ਹਾਂ, ਸਿੱਟੇ ਚੁਗਦੇ ਚੁਗਦੇ ਲਹੂ ਵਗਣ ਲੱਗ ਜਾਂਦਾ ਹੱਥਾਂ 'ਚ ਹਨਾ।
ਉਹੀ ਤਾਂ ਗੱਲ ਆ, ਵੇਖ ਲੈ।
ਅੱਛਾ, ਆਹ ਦੇਖੋ ਮੈਡਮ, ਆਹ ਦੇਖ- ਅੱਛਾ, ਇਹ ਇਹ- ਇਹਦੇ ਕਸੀਰ ਵੱਜਦੇ ਆ, ਇਹ ਕਰਚੇ ਵੱਜਦੇ ਆ ਹਨਾ।
ਐ ਐ ਹੋ ਜਾਂਦੇ ਵਾ। ਇਹ ਕਰਕੇ। ਹੂੰ।
ਤੇ ਬਾਹਾਂ ਨੰਗੀਆਂ ਨੇ ਤੁਹਾਡੀਆਂ ਹਨਾ?
ਹੋਰ।
ਹੋਰ ਕੱਪੜਾ ਹੈ ਨਹੀਂ ਸੀ ਪਾਉਣ ਨੂੰ?
ਉਹ ਪੂਰੀ ਬਾਂਹ ਦੇ ਹੈ ਨਹੀਂ ਨਾ ਕੱਪੜੇ।
ਅੱਛਾ, ਪੂਰੀ ਬਾਂਹ ਦਾ ਕੱਪੜਾ ਹੈ ਕੋਈ ਨਹੀਂ।
ਹਾਂ।
ਅੱਛਾ, ਤੇ ਫਿਰ ਕਰਚੇ ਵੱਜ ਵੱਜ ਕੇ ਬਾਹਾਂ ਨੂੰ ਜ਼ਖਮੀ ਕਰਦੇ ਆ।
ਹਾਂ, ਉਹ
ਆ ਸਾਰੇ ਚਮੜੀ ਦੇ ਵਿੱਚ ਆ ਸਾਰੇ ਜ਼ਖਮ ਹੋਏ ਪਏ ਨੇ ਹਨਾ।
ਹੂੰ।
ਆ ਸਾਰੇ ਇਹ ਸਾਰੇ ਸਾਰੇ ਕਰਚੇ ਵੱਜੇ ਹੋਏ ਆ।
ਹਾਂ, ਕਰਕੇ ਵੱਜੇ।
ਆ ਇੱਧਰ ਵੀ।
ਹੂੰ।
ਇੱਧਰ ਵੀ ਕਰਚੇ ਵੱਜੇ ਹੋਏ ਨੇ। ਕੀ ਨਾਂ ਕੀ ਹੈ ਬੀਬੀ ਤੁਹਾਡਾ?
ਪਰਮਜੀਤ ਕੌਰ।
ਪਰਮਜੀਤ ਕੌਰ ਹੈ।
ਘਰ ਵਾਲਾ ਨਾਲ ਸਰਜੀਤ ਸਿੰਘ।
ਸੁਰਜੀਤ ਸਿੰਘ ਹੈ।
ਉਹ ਮਸ਼ੀਨ ਤੇ ਗਿਆ ਵਾ, ਜਿਵੇਂ ਆ ਮਸ਼ੀਨ ਤੂੜੀ ਵਾਲੀ ਚਲਾਉਂਦੇ।
ਅੱਛਾ।
ਇਸ ਤਰ੍ਹਾਂ।
ਅੱਛਾ, ਪਿੰਡ ਕਿਹੜਾ ਤੁਹਾਡਾ?
ਛਾਲ।
ਛਾਲ। ਚਲੋ, ਪਰ ਸਰਕਾਰਾਂ ਨੂੰ ਕੁਝ ਸੋਚਣਾ ਚਾਹੀਦਾ ਕਿ ਗਰੀਬ ਲੋਕਾਂ ਦੀ ਜ਼ਿੰਦਗੀ ਕਿਵੇਂ ਸੁਧਰੇ, ਕਿਵੇਂ ਇਹਨਾਂ ਦੀ ਜ਼ਿੰਦਗੀ ਬਿਹਤਰ ਹੋਵੇ। ਅਹ ਇਹ ਵਿਸ਼ਾ ਹੈ ਸਾਡਾ ਸੋਚਣ ਦਾ ਕਿ ਦੇਸ਼ ਆਜ਼ਾਦ ਹੋਏ ਨੂੰ ਸਤੱਤਰ ਸਾਲ ਹੋ ਗਏ ਤੇ ਇਹ ਲੋਕ ਅਹ ਸਤੱਤਰ ਸਾਲਾਂ ਤੋਂ ਹੀ ਐਂ ਟਾਈਮ ਪਾਸ ਕਰਦੇ ਤੁਰੇ ਆਉਂਦੇ ਨੇਗੇ ਵੀ ਕਿਤੇ ਸਿੱਟੇ ਚੁਗ ਲਏ, ਕਦੇ ਕੁਛ ਕਰ ਲਿਆ, ਕਿਤੇ ਕੋਈ ਫ੍ਰੀ ਵਾਲੀ ਸਕੀਮ ਦਾ ਕੋਈ ਫਾਇਦਾ ਲੈ ਲਿਆ ਮਾੜਾ ਮੋਟਾ ਸਰਕਾਰਾਂ ਦਾ। ਪਰ ਜਿਹੜੇ ਉਹ ਲੋਕ ਨੇਗੇ, ਇੱਕ ਉਹ ਜ਼ਿੰਦਗੀ ਹੈਗੀ ਕਿ ਜਿੱਥੇ ਮਤਲਬ ਜਦੋਂ ਅੰਬਾਨੀਆਂ ਤੇ ਅਡਾਨੀਆਂ ਦੀ ਗੱਲ ਕਰਦੇ ਹਾਂ ਅਸੀਂ ਤਾਂ ਉਹਦੇ ਬਾਰੇ ਦੱਸਣ ਦੀ ਲੋੜ ਹੀ ਨਹੀਂ ਕਿ ਇੱਕ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਆ, ਉਹਨਾਂ ਦੀਆਂ ਔਰਤਾਂ ਦੀ ਜ਼ਿੰਦਗੀ ਹੈ, ਇੱਕ ਪਾਸੇ ਆਹ ਲੋਕ ਜਿਹੜੇ
ਐਂ ਤਾਂ ਭਰਾਵਾ ਹੈਗੀ ਆ। ਹੁਣ ਜੇ ਸਾਨੂੰ- ਸਾਨੂੰ ਧੱਕ- ਸਾਨੂੰ ਧੱ- ਧੱਕੇ ਖਾਣ ਦੀ ਕੀ ਲੋੜ ਆ ਬਾਹਰ ਖੇਤਾਂ 'ਚ ਜਾਂ ਸਾਨੂੰ ਕੋਈ ਵੀ ਧੱਕੇ ਖਾਣ ਦੀ ਕੀ ਲੋੜ ਆ?
ਹਾਂ, ਜਦੋਂ ਤੁਹਾਡੇ ਵਰਗੀ ਕੱਲੀ ਕਰੀ ਔਰਤ ਖੇਤਾਂ ਦੇ ਵਿੱਚ ਆਉਂਦੀ ਆ, ਊਂ ਵੀ ਮਤਲਬ ਡਰ ਬਣਿਆ ਰਹਿੰਦਾ ਹੈ ਨਾ ਵੀ।
ਆਪਾਂ ਉਹਦਾ ਨਾਂ ਲੈ ਕੇ, ਉਹ ਜਿਹੜਾ ਸੂਰਜ ਆ, ਉਹਦੇ ਨਾਂ ਤੇ ਤੁਰੇ ਫਿਰਦੇ ਹਨਾ।
ਹਾਂ, ਉਹਦੇ ਨਾਂ ਤੇ ਤੁਰੇ ਫਿਰਦੇ ਹੋ ਹਨਾ।
ਹਾਂ,
ਹਾਂ, ਪਰ ਮੁਟਿਆਰ ਕੁੜੀ ਦਾ ਨਿਕਲਣਾ ਤਾਂ ਬਾਹਰ ਬਹੁਤ ਖਤਰ ਖਤਰਨਾਕ ਹੈ ਹਨਾ।
ਖਤਰਨਾਕ ਆ। ਕੁੜੀਆਂ ਹੁਣ ਵਿਆਹੀਆਂ ਗਈਆਂ ਤੇ ਆਪ ਦਾ ਹੁਣ ਦੋਨੇ ਜੀ ਗੁਣ ਜੀਰਾ ਕਰਦੇ ਆ ਹਨਾ।
ਹੂੰ ਹੂੰ ਕਿੰਨੇ ਜੀ ਹੋ ਤੁਸੀਂ ਘਰ ਚ ਬੀਬੀ?
ਦੋ ਮੇਰੀਆਂ ਕੁੜੀਆਂ ਸੀ ਤੇ ਦੋ ਮੇਰੀਆਂ ਨੂੰਹਾਂ ਸੀ, ਵੱਡੋ ਵੱਡੀ ਆ।
ਅੱਡੋ ਅੱਡੀ ਹੈ ਸਾਰੇ ਤੁਸੀਂ ਹੈ?
ਅਸੀਂ ਇਕੱਲੇ ਵੱਖਰੇ ਆ। ਹਾਂ
ਅੱਛਾ, ਬਸ ਇਸ ਤਰ੍ਹਾਂ ਮਿਹਨਤ ਮਜ਼ਦੂਰੀ ਕਰਕੇ ਆਪਦਾ। ਤੇ ਹੁਣ ਸਿੱਟੇ ਚੁਗੋਗੇ ਸਾਰੀ ਦਿਹਾੜੀ ਤੁਸੀਂ?
ਹਾਂ, ਖਾਣ ਨਹੀਂ, ਹੁਣ ਮੈਂ ਬਾਰਾਂ ਵਜੇ ਚਲੀ ਜਾਣਾ।
ਬਾਰਾਂ ਵਜੇ ਚਲੀ ਜਾਓਗੇ?
ਹਾਂ, ਧੁੱਪ ਚੜ ਜਾਂਦੀ ਮੁੜ ਕੇ, ਫਿਰ ਚਲੇ ਜਾਈਦਾ ਘਰ ਨੂੰ।
ਅੱਛਾ ਅੱਛਾ, ਫਿਰ ਦੁਬਾਰਾ ਫਿਰ ਆਓਗੇ?
ਫਿਰ ਤਿੰਨ ਵਜੇ ਫੇਰ ਆਉਣਾ।
ਤਿੰਨ ਵਜੇ ਫਿਰ ਐਵੇਂ ਆਓਗੇ, ਤਿੰਨ ਵਜੇ ਆ ਕੇ ਫਿਰ ਚੁਗੋਗੇ ਸਿੱਟੇ ਹੈ?
ਹਾਂ ਹਾਂ ਹਾਂ,
ਤੇ ਇਹ ਤਾਂ ਹੁਣ ਛੇਤੀ ਇਹਨੂੰ ਅੱਗ ਲਾ ਦੇਣਗੇ, ਫਿਰ ਵਾਹ ਦੇਣਗੇ, ਫਿਰ ਇਸ ਤਰ੍ਹਾਂ ਫਿਰ ਬਸ ਹੈ ਨਾ।
ਫਿਰ ਬਸ। ਹਾਂ,
ਹਾਂ, ਚਲੋ ਜੀ, ਸਰਕਾਰਾਂ ਨੂੰ ਸੋਚਣਾ ਚਾਹੀਦਾ ਇਹਨਾਂ ਗਰੀਬ ਲੋਕਾਂ ਦੇ ਬਾਰੇ ਕਿ ਇਹਨਾਂ ਦੀ ਜ਼ਿੰਦਗੀ ਕਿਵੇਂ ਸੁਧਰੇ, ਕਿਵੇਂ ਇਹਨਾਂ ਦਾ ਇਹ ਹਾਲਾਤ ਬਦਲਣ।
ਇਸ ਤਰ੍ਹਾਂ
ਇਹ ਸਦੀਆਂ ਤੋਂ ਲੈ ਕੇ ਇਹੀ ਕੁਛ ਇੱਥੇ ਚੱਲ ਰਿਹਾ ਹੈਗਾ, ਤਾਂ ਇਹਦੇ ਬਾਰੇ ਸਾਡੀਆਂ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਹੈ ਤੇ ਸਾਡੇ ਸਮਾਜ ਨੂੰ ਵੀ, ਸਮਾਜ ਦਾ ਵੀ ਰੋਲ ਬਣਦਾ ਹੈਗਾ ਕਿ ਸਮਾਜ ਦੇ ਵਿੱਚ, ਕਿਉਂਕਿ ਜੋ ਕੁਝ ਵੀ ਬਣਿਆ ਹੋਇਆ ਹੈਗਾ ਇੱਥੇ, ਜੋ ਕੁਝ ਵੀ ਬਣਿਆ, ਅਸੀਂ ਜਿਹੜੀਆਂ ਬਿਲਡਿੰਗਾਂ ਵੇਖਦੇ ਹਾਂ ਉਹ ਸਾਰੀ ਵੇਖਦੇ ਹਾਂ, ਕਾਰਖਾਨੇ ਵੇਖਦੇ ਹਾਂ, ਜੋ ਕੁਝ ਵੀ ਇਸ ਧਰਤੀ ਦੇ ਉੱਤੇ ਬਣਿਆ ਹੋਇਆ ਉਹ ਸਾਰਾ ਮਜ਼ਦੂਰ ਦੇ ਹੱਥਾਂ ਦਾ ਬਣਿਆ ਹੋਇਆ। ਇਹਨਾਂ ਮਜ਼ਦੂਰਾਂ ਨੇ ਬਣਾਇਆ ਹੋਇਆ ਉਹ ਸਾਰਾ ਕੁਝ। ਪਰ ਮਜ਼ਦੂਰਾਂ ਦੀ ਜਿਹੜੀ ਜ਼ਿੰਦਗੀ ਹੈਗੀ ਉਹ ਜਿਹੜੀ ਹੈਗੀ ਬਿਲਕੁਲ ਹੀ ਹਾਸ਼ੀਏ ਦੇ ਉੱਤੇ ਹੈ। ਤੇ ਗਰੀਬ ਲੋਕ ਜਿਹੜੇ ਹੈਗੇ ਆ, ਦਾਣਾ ਦਾਣਾ ਹੁਣ ਇਕੱਠਾ ਕਰ ਰਹੀ ਹੈ ਵਿਚਾਰੀ ਇਹ ਖੇਤਾਂ ਦੇ ਵਿੱਚੋਂ। ਸਿਖਰ ਦੁਪਹਿਰੇ ਕਹਿੰਦੀ ਬਾਰਾਂ ਵਜੇ ਤੱਕ ਕੰਮ ਕਰੂੰਗੀ, ਸਿੱਟੇ ਚੁਗੂੰਗੀ, ਫਿਰ ਗਰਮੀ ਵੱਧ ਜਾਊਗੀ, ਫੇਰ ਘਰੇ ਚਲੀ ਜਾਊਗੀ, ਤਿੰਨ ਵਜੇ ਫੇਰ ਆ ਕੇ ਸਿੱਟੇ ਚੁਗੂਗੀ। ਤੇ ਇਹ ਥੋੜੇ ਦਿਨਾਂ 'ਚ, ਇੱਕ ਦੋ ਦਿਨਾਂ 'ਚ ਇਹ ਸਿੱਟੇ ਵੀ ਨਹੀਂ ਮਿਲਣੇ ਹੈਗੇ, ਇਹਨੂੰ ਅੱਗ ਲਾ ਕੇ ਵਾਹ ਕੇ ਇੱਥੇ ਝੋਨਾ ਬੀਜ ਦਿੱਤਾ ਜਾਣਾ। ਬਸ ਇਸ ਤਰ੍ਹਾਂ ਚੱਲਦਾ ਰਹਿੰਦਾ। ਕਿਸਾਨ ਆਪਣੀ ਥਾਂ ਤੇ ਮਜਬੂਰ ਹੈ, ਤਾਂ ਸਾਡੇ ਸਮਾਜ ਨੂੰ ਵੀ ਸੋਚਣਾ ਬਣਦਾ ਹੈ। ਜਿਹੜੇ ਸਾਡੇ ਧਾਰਮਿਕ ਰਹਿਬਰ ਨੇਗੇ ਜੀ, ਉਹਨਾਂ ਨੂੰ ਵੀ ਗਰੀਬ।
ਉਹੀ ਤਾਂ ਗੱਲ ਆ
ਹੂੰ ਕੀ ਕਹਿਣਾ ਚਾਹੁੰਦੇ ਹੋ ਬੀਬੀ?
ਵੀ ਉਹੀ ਤਾਂ ਗੱਲ ਆ।
ਹਾਂ
ਜਿਹੜੇ ਹੁਣ ਬੈਠੇ ਅਗਲੇ ਕੀ ਕੁਛ ਬਣਾਈ ਜਾਂਦੇ, ਕੀ ਕੁਛ ਨਹੀਂ ਬਣਾਈ ਜਾਂਦੇ ਹਨਾ।
ਹਾਂ, ਚਲੋ ਠੀਕ ਹੈ ਜੀ, ਜ਼ਰੂਰ ਸੋਚਣ ਸਰਕਾਰਾਂ, ਸੋਚਣ ਸਮਾਜ ਦੇ ਜਿਹੜੇ ਰਹਿਬਰ ਨੇ, ਉਹਨਾਂ ਨੂੰ ਸੋਚਣਾ ਚਾਹੀਦਾ।
ਹਾਂ, ਚੰਗਾ ਜੀ। ਹਾਂ, ਕੋਈ ਨੀ, ਕੋਈ ਨੀ।
ਧੰਨਵਾਦ ਬੀਬੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਾਂ ਕੀਤੀਆਂ ਸਾਡੇ ਨਾਲ। ਓਕੇ।